ਮਾੜਾ ਬੋਲ ਨਾ ਕਹੀਏ ਵੀ ਕਦੇ ਜਿਗਰੀ ਯਾਰਾਂ ਨੂੰ, ਸੋਚ ਸਮਝ ਕੇ ਕਹੀਏ ਵੀ ਗੱਲ ਰਿਸ਼ਤੇਦਾਰਾਂ ਨੂੰ। ਜੋ ਟੁੱਟ ਜਾਂਦੇ ਦਿਲ ਲੜ ਕੇ ਫਿਰ ਕਦੇ ਉਹ ਜੁੜਦੇ ਨਾ, ਤੀਰ ਕਮਾਨੋਂ ਬੋਲ ਜ਼ਬਾਨੋਂ ਨਿਕਲੇ ਵਾਪਸ ਮੁੜਦੇ ਨਾ। ਮਾੜਾ ਬੋਲ ਨਾ ਕਹੀਏ ਵੀ ਕਦੇ ਜਿਗਰੀ ਯਾਰਾਂ ਨੂੰ, ਸੋਚ ਸਮਝ ਕੇ ਕਹੀਏ ਵੀ ਗੱਲ ਰਿਸ਼ਤੇਦਾਰਾਂ ਨੂੰ। ਮਾੜਾ ਬੋਲ ਨਾ ਕਹੀਏ ਵੀ ਕਦੇ ਰਿਸ਼ਤੇਦਾਰਾਂ ਨੂੰ, ਸੋਚ ਸਮਝ ਕੇ ਕਹੀਏ ਵੀ ਗੱਲ ਰਿਸ਼ਤੇਦਾਰਾਂ ਨੂੰ। ਮਾੜਾ ਬੋਲ ਨਾ ਕਹੀਏ ਵੀ ਕਦੇ ਜਿਗਰੀ ਯਾਰਾਂ ਨੂੰ, ਸੋਚ ਸਮਝ ਕੇ ਕਹੀਏ ਵੀ ਗੱਲ ਰਿਸ਼ਤੇਦਾਰਾਂ ਨੂੰ। ਜੋ ਟੁੱਟ ਜਾਂਦੇ ਦਿਲ ਲੜ ਕੇ ਫਿਰ ਕਦੇ ਜੁੜਦੇ ਨਾ। ਬੋਲ ਜ਼ਬਾਨੋਂ, ਬੋਲ ਜ਼ਬਾਨੋਂ, ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਮੁੜਦੇ ਨਾ। ਨਿਕਲੇ ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਮੁੜਦੇ ਨਾ। ਨਿਕਲੇ ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਮੁੜਦੇ ਨਾ। ਪਿਆਰ ਨਾਲ ਸਮਝਾ ਲਈਏ ਧੀ ਕੋਠੇ ਚੜ੍ਹਦੀ ਜੇ, ਗੱਲ ਅੰਦਰ ਬਹਿ ਕੇ ਕਰ ਲਈਏ ਨੂੰਹ ਹੋਵੇ ਲੜਦੀ ਜੇ। ਕਹਿੰਦੇ ਵੀ ਧੀ ਪੁੱਤ ਜਿੰਨੀ ਮਰਜ਼ੀ ਗਲਤੀ ਕਰ ਲੇ, ਪਰ ਜੇ ਪਿਆਰ ਨਾਲ ਅੰਦਰ ਬਹਿ ਕੇ ਸਮਝਾਈਏ ਨਾ, ਉਹਦੇ ਵਰਗੀ ਰੀਸ ਨਹੀਂ। ਪਿਆਰ ਨਾਲ ਸਮਝਾ ਲਈਏ ਧੀ ਕੋਠੇ ਚੜ੍ਹਦੀ ਜੇ, ਗੱਲ ਅੰਦਰ ਬਹਿ ਕੇ ਕਰ ਲਈਏ ਨੂੰਹ ਹੋਵੇ ਲੜਦੀ ਜੇ। ਪਿਆਰ ਨਾਲ ਸਮਝਾ ਲਈਏ ਧੀ ਕੋਠੇ ਚੜ੍ਹਦੀ ਜੇ, ਗੱਲ ਅੰਦਰ ਬਹਿ ਕੇ ਕਰ ਲਈਏ ਨੂੰਹ ਹੋਵੇ ਲੜਦੀ ਜੇ। ਸਹੀ ਫੈਸਲੇ ਵਾਲੇ, ਸਹੀ ਫੈਸਲੇ ਵਾਲੇ ਬੰਦੇ ਕਦੇ ਵੀ ਝੁਰਦੇ ਨਾ। ਬੋਲ ਜ਼ਬਾਨੋਂ, ਬੋਲ ਜ਼ਬਾਨੋਂ, ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਮੁੜਦੇ ਨਾ। ਨਿਕਲੇ ਬੋਲ ਜ਼ਬਾਨੋਂ, ਨਿਕਲੇ ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਮੁੜਦੇ ਨਾ।
ਵਿਗੜ ਜਾਣ ਤੋਂ ਪਹਿਲਾਂ ਹੀ ਪੁੱਤ ਨੂੰ ਸਮਝਾਈਦਾ, ਆ ਚਿੱਟੇ ਸੰਗਤ ਬਾਰੇ ਪਹਿਲਾਂ ਗਿਆਨ ਕਰਾਈਦਾ। ਕਹਿੰਦੇ ਹੁੰਦੇ ਧੀ ਪੁੱਤ ਨੂੰ ਚੰਡ ਕੇ ਰੱਖੀਏ ਨਾ, ਪਹਿਲਾਂ ਹੀ ਰੱਖਣਾ ਚਾਹੀਦਾ। ਕਈ ਵਾਰੀ ਆਪਾਂ ਪਹਿਲਾਂ ਤਾਂ ਬਾਹਲਾ ਪਿਆਰ ਨਾਲ ਲਾਡ ਨਾਲ ਸਿਰ ਤੇ ਚੜਾ ਲੈਂਦੇ ਆ, ਬਾਅਦ ਚੋਂ ਫਿਰ ਔਖਾ ਹੋ ਜਾਂਦਾ ਨਾ, ਔਖਾ ਹੋ ਜਾਂਦਾ ਨਾ ਬਾਈ ਜੀ। ਉਦੋਂ ਬਾਅਦ ਤਾਂ ਫਿਰ ਜਦੋਂ ਸਿਰਾਂ ਤੋਂ ਪਾਣੀ ਲੰਘ ਗਿਆ ਫਿਰ ਕੀ ਫਾਇਦਾ। ਉਦੋਂ ਪਹਿਲਾਂ ਹੀ ਧੀ ਪੁੱਤ ਨੂੰ ਸਮਝਾਓ ਬਈ ਇੱਧਰ ਨਹੀਂ ਜਾਈਦਾ, ਇੱਧਰ ਮਾੜੀ ਗੱਲ ਆ, ਇੱਧਰ ਆਓ। ਮਾੜੀ ਸੰਗਤ ਬਾਰੇ ਪਹਿਲਾਂ ਗਿਆਨ ਕਰਾਈਦਾ। ਵਿਗੜ ਜਾਣ ਤੋਂ ਪਹਿਲਾਂ ਹੀ ਪੁੱਤ ਨੂੰ ਸਮਝਾਈਦਾ, ਮਾੜੀ ਸੰਗਤ ਬਾਰੇ ਪਹਿਲਾਂ ਗਿਆਨ ਕਰਾਈਦਾ। ਵਿਗੜ ਜਾਣ ਤੋਂ ਪਹਿਲਾਂ ਹੀ ਪੁੱਤ ਨੂੰ ਸਮਝਾਈਦਾ, ਮਾੜੀ ਸੰਗਤ ਬਾਰੇ ਪਹਿਲਾਂ ਗਿਆਨ ਕਰਾਈਦਾ। ਵਿਗੜ ਜਾਣ ਜਦ ਕਾਕੇ, ਵਿਗੜ ਜਾਣ ਜਦ ਕਾਕੇ, ਫਿਰ ਪਿੱਛੇ ਉਹ ਮੁੜਦੇ ਨਾ। ਬੋਲ ਜ਼ਬਾਨੋਂ, ਬੋਲ ਜ਼ਬਾਨੋਂ, ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਨਿਕਲੇ। ਬੋਲ ਜ਼ਬਾਨੋਂ ਨਿਕਲੇ, ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਮੁੜਦੇ। ਵਿਆਹ ਤੋਂ ਪਹਿਲਾਂ ਕਦੇ ਜਵਾਈ ਘਰੇ ਬੁਲਾਈਏ ਨਾ, ਪਰ ਅੱਜ ਕੱਲ੍ਹ ਤਾਂ ਜ਼ਮਾਨਾ ਹੀ ਵੱਖਰਾ ਹੋ ਗਿਆ। ਘਰੇ ਤਾਂ ਕੀ, ਹਾਂ ਜਿਹੜੀਆਂ ਪ੍ਰੀ ਵੈਡਿੰਗਾਂ ਜਿਹੀਆਂ ਚੱਲਦੀਆਂ ਨਾ, ਉਦੋਂ ਤਾਂ ਫਿਰ ਐ ਮੂੰਹ ਜੋੜ ਜੋੜ ਕੇ ਫੋਟੋਆਂ ਜਿਹੀਆਂ ਕਰਾ ਦਿੰਦੇ, ਉਹ ਤਾਂ ਜਮਾਂ ਹੀ ਸਤਿਆਨਾਸ਼ ਹੀ ਹੋ ਜਾਂਦੀ। ਤੇ ਉਸ ਤੋਂ ਬਾਅਦ ਜਿਹੜੀ ਉਹ ਸਕਰੀਨ ਤੇ ਚਲਾ ਦਿੰਦੇ ਆ ਸਾਹਮਣੇ, ਉਹ ਕਈ ਵਾਰੀ ਉਹ ਸ਼ਾਰਟ ਜਿਹੀਆਂ ਪਵਾ ਕੇ ਨਹੀਂ ਐ ਬਣਵਾ ਦਿੰਦੇ ਹੈਗੇ ਵੀ ਪ੍ਰੀ ਵੈਡਿੰਗ ਆ, ਤੁਸੀਂ ਕਰ ਲਓ ਕਰ ਲਓ ਕੋਈ ਨਾ। ਉਦੋਂ ਇਹ ਤਾਂ ਪਤਾ ਨਹੀਂ ਹੁੰਦਾ ਮੂਹਰੇ ਬਾਪੂ ਬੇਬੇ ਨੇ ਵੇਖਣੇ ਆ, ਫਿਰ ਇੱਥੋਂ ਸ਼ਾਟ ਲੈਂਦੇ ਆ ਐ ਕਰਕੇ। ਉੱਥੇ ਜਾ ਕੇ ਤਾਂ ਫਿਰ ਜਮਾਂ ਹੀ ਹੈ ਨਾ। ਇਹ ਪੁਰਾਣੀਆਂ ਗੱਲਾਂ ਹੁੰਦੀਆਂ ਸੀਗੀਆਂ ਵੀ ਜਦੋਂ ਧੀ ਪੁੱਤ ਨੂੰ ਇੱਕ ਦੂਜੇ ਨੂੰ ਵੇਖਦੇ ਵੀ ਨਹੀਂ ਹੁੰਦੇ ਸੀ, ਜਦੋਂ ਵਿਆਹ ਕੇ ਜਾਂਦਾ ਉਦੋਂ ਹੀ ਪਤਾ ਲੱਗਦਾ ਹੁੰਦਾ ਸੀਗਾ ਵੀ ਕੀ ਕੁਛ ਨਿਕਲਣਾ ਹੈਗਾ। ਵਿਆਹ ਤੋਂ ਪਹਿਲਾਂ ਕਦੇ ਜਵਾਈ ਘਰੇ ਬੁਲਾਈਏ ਨਾ, ਵਿਆਹ ਤੋਂ ਮਗਰੋਂ ਧੀ ਨੂੰ ਐਵੇਂ ਘਰੇ ਬਿਠਾਈਏ ਨਾ।
ਵਿਆਹ ਤੋਂ ਪਹਿਲਾਂ ਕਦੇ ਜਵਾਈ ਘਰੇ ਬੁਲਾਈਏ ਨਾ, ਵਿਆਹ ਤੋਂ ਮਗਰੋਂ ਧੀ ਨੂੰ ਐਵੇਂ ਘਰੇ ਬਿਠਾਈਏ ਨਾ। ਫੁਕਰਪੁਣੇ ਵਿੱਚ ਪੈ ਕੇ, ਫੁਕਰਪੁਣੇ ਵਿੱਚ ਪੈ ਕੇ ਕਦੇ ਵੀ ਰਿਸ਼ਤੇ ਜੁੜਦੇ ਨਾ। ਬੋਲ ਜ਼ਬਾਨੋਂ, ਬੋਲ ਜ਼ਬਾਨੋਂ, ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਮੁੜਦੇ ਨਾ। ਨਿਕਲੇ ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਮੁੜਦੇ ਨਾ। ਨਿਕਲੇ ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਮੁੜਦੇ ਨਾ। ਕਹਿੰਦੇ ਬਿਨਾਂ ਗੱਲ ਤੋਂ, ਬਿਨਾਂ ਗੱਲ ਤੋਂ ਕਦੇ ਨਹੀਂ ਘਰ ਵਾਲੀ ਘੂਰਦੀ, ਪਰ ਕਈ ਬੰਦਿਆਂ ਨੂੰ ਆਦਤ ਹੁੰਦੀ ਐ ਐ ਵੀ ਰੋਬ ਜਿਹਾ ਮਾਰੀ ਜਾਂਦੇ ਰਹਿੰਦੇ ਆ ਨਾ। ਜੇ ਪਾਣੀ ਵੀ ਫੜਾਉਣਾ ਹੋਵੇ ਨਾ ਬੁੜੀ ਨੇ, ਉਹਨੂੰ ਕਹਿੰਗੇ ਮੇਰੇ ਸਾਲੇ ਦੀ ਪਾਣੀ ਨਹੀਂ ਲੈ ਕੇ ਆਈ ਹਲੇ ਤੱਕ, ਮੈਂ ਕਦੋਂ ਦਾ ਆਇਆ ਬੈਠਾ, ਇੰਨੀ ਗਰਮੀ ਆ ਉਤੋਂ ਹਨਾ। ਉਹ ਖਾਮ ਖਾ ਰੋਬ ਜਿਹਾ ਮਾਰੀ ਜਾਂਦੇ ਹੁੰਦੇ ਆ, ਕਹਿਣ ਪਾਉਂਦੀ ਕੁਛ ਵੀ ਨਾ, ਉਹੀ ਅਗਲੇ ਦੇ ਸਾਹਮਣੇ ਐ ਰੋਬ ਜਿਹਾ ਦਿਖਾਉਣਗੇ ਵੀ ਮੈਂ ਪੂਰਾ ਰੋਬ ਰੱਖਦਾ। ਕਹਿੰਦੇ ਵਿਆਹ ਤੋਂ ਬਿਨਾਂ ਗੱਲ ਤੋਂ ਕਦੇ ਨਹੀਂ ਘਰ ਵਾਲੀ ਘੂਰਦੀ, ਬਿਨਾਂ ਗੁਣਾਂ ਤੋਂ ਕਦਰ ਨਹੀਂ ਹੁੰਦੀ ਮਸ਼ਹੂਰੀ ਦੀ। ਬਿਨਾਂ ਗੱਲ ਤੋਂ ਕਦੇ ਨਹੀਂ ਘਰ ਵਾਲੀ ਘੂਰਦੀ, ਬਿਨਾਂ ਗੁਣਾਂ ਤੋਂ ਕਦਰ ਨਹੀਂ ਹੁੰਦੀ ਮਸ਼ਹੂਰੀ ਦੀ। ਬਿਨਾਂ ਗੱਲ ਤੋਂ ਕਦੇ ਨਹੀਂ ਘਰ ਵਾਲੀ ਘੂਰਦੀ, ਬਿਨਾਂ ਗੁਣਾਂ ਤੋਂ ਕਦਰ ਨਹੀਂ ਹੁੰਦੀ ਮਸ਼ਹੂਰੀ ਦੀ। ਜੱਟ ਕਹੇ ਕਿ ਕਿਰਪਾ, ਗੁਰਜੰਟ ਕਹੇ ਬਿਨ ਕਿਰਪਾ ਕਦੇ ਵੀ ਕਿਸੇ ਜੁੜਦੇ ਨਾ। ਬੋਲ ਜ਼ਬਾਨੋਂ, ਬੋਲ ਜ਼ਬਾਨੋਂ, ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਮੁੜਦੇ ਨਾ। ਨਿਕਲੇ ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਮੁੜਦੇ ਨਾ। ਨਿਕਲੇ ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਮੁੜਦੇ ਨਾ। ਨਿਕਲੇ ਬੋਲ ਜ਼ਬਾਨੋਂ ਤੀਰ ਕਮਾਨੋਂ, ਨਿਕਲੇ ਬੋਲ ਜ਼ਬਾਨੋਂ ਤੀਰ ਕਮਾਨੋਂ, ਨਿਕਲੇ ਬੋਲ ਜ਼ਬਾਨੋਂ ਤੀਰ ਕਮਾਨੋਂ, ਨਿਕਲੇ ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਮੁੜਦੇ ਨਾ।